ਜੋ ਕਹਿ ਦਿੱਤੇ ਸਮਾਸੀ ਸਾਲ 1759 ਇਸ ਵੀ ਦਿੱਲੀ ਦੇ ਤਖਤ ਤੇ ਬੈਠ ਲਈ ਇੱਕ ਹੈ ਜਾਤਾ ਹਕੂਮਤ ਦੇ ਰਾਸਾ ਵਿੱਚ ਐਨਾ ਨਰਦੀ ਬਣ ਗਿਆ ਕਿ ਉਸ ਨੇ ਆਪਣੇ ਬਾਦਸ਼ਾਹ ਪਿਤਾ ਨੂੰ ਵੀ ਕਹਿ ਕਰ ਲਿਆ ਅਤੇ ਆਪਣੇ ਭਰਾਵਾਂ ਨੂੰ ਮਾਰ ਕੇ ਸਿੰਘਾਸਨ ਹਾਸਲ ਕੀਤਾ ਇਹ ਹੈ ਜਾਤਾ ਸੀ ਔਰੰਗਜ਼ੇਬ ਉਸ ਦਿਨ ਤੋਂ ਹਿੰਦੂਸਤਾਨ ਨੂੰ ਜ਼ੁਲਮ ਦੇ ਕਾਲੇ ਬੱਦਲਾਂ ਨੇ ਘੇਰ ਲਿਆ ਸੋਚ ਅੜਿਸ਼ ਵੱਸੇ ਇੱਕ ਰਾਜ ਇੱਕ ਤਰਫ ਉਸਨੇ ਜ਼ਰਾਤਾ ਕਰ ਰਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ ਇਸ ਆਸ਼ੇ ਨਾਲ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਹੋਣ ਸਿਰਫ ਮੁਸਲਮਾਨ ਹੀ ਰਹਿ ਸਕਾਂਗੇ ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤਾਇਨਾਤ ਸਨ ਉਹਨਾਂ ਅੱਗੇ ਮੁਸ਼ਕਲ ਚੋਣ ਸੀ ਧਰਮ ਛੱਡ ਦੇ ਕੇ ਰੁਜ਼ਗਾਰ ਹੁਕਮਾਂ ਦੀ ਲੜੀ ਇੱਥੇ ਰੁਕੀ ਵੀ ਨਹੀਂ ਸੀ ਜ਼ਿੰਮੇਦਾਰ ਨੰਬਰਦਾਰ ਅਤੇ ਸਰਕਾਰੀ ਅਧਿਕਾਰੀ ਸਭਨਾਂ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਗਿਆ ਇੱਜ਼ਤ ਤੇ ਅਹੁਦੇ ਦੀ ਚਮਕ ਬਚਾਉਣ ਲਈ ਲੋਕਾਂ ਉੱਤੇ धर्म बदल का नभा बनाया गया उस समय व्यापार मुख्यौरते हिंदुओं के हाथों से औरंगजेब ने टैक्स बढ़ा दैक्स भी ला दिए दूजे पास मुसलमान व्यापारियों ने टैक्स अब्दे कर लगभग खत्म भी कर दिते गए इस अन्या परिणी ने हिंदू व्यापारियों को बहुत दुखी किया ਦੇ ਨਾਇਬ ਉਲਾਖਾ ਬੂੜਿਆ ਇਲਾਕੇ ਦੇ ਨਾਨਕ ਨਾਮ ਲੈਵਾ ਸਿੱਕਾਂ ਦੀ ਧਰਮਸਾਲਾ ਨੂੰ ਢਾਣ ਦਾ ਹਾਲ ਲਿਖਣਾ ਹੈ ਜੋ ਬਾਦਸ਼ਾਹ ਦੇ 179 ਈਸਵੀ ਦੇ ਹੁਕਮ ਮੁਤਾਬਕ ਹਿੰਦੂਆ ਦੇ ਮੰਦਰ ਅਤੇ पाठशाला ਢਾਉਣ ਬਾਰੇ ਦੀ ਬੂੜਿਆ ਅਰਗਨਾ ਖੈਦਰਾਬਾਦ ਸਰਕਾਰ ਸਰਹਿੰਦ ਦਾ ਹਾਲ ਕਿਸ ਤਰ੍ਹਾਂ ਲਿਖ ਕੇ ਬਾਦਸ਼ਾਹ ਨੂੰ ਭੇਜਿਆ ਗਿਆ ਬਾਦਸ਼ਾਹ ਦੇ ਹੁਕਮ ਅਨੁਸਾਰ ਕਾਜ਼ੀ ਨੇ ਬੁੜੀਆ ਦੀ ਧਰਮਚਾਲਾਂ ਬਾਅਦ ਮਸਜਿਦ ਬਣਾ ਦਿੱਤੀ। ਅਤੀਤ ਸੇ ਦਰवेश ਸੈਦ ਜ਼ਫਰ ਨਾਮ ਦੇ ਬੰਦਿਆਂ ਨੂੰ ਨਮਾਜ਼ ਪੜਨ ਲਈ ਮਜੌਰ ਨਿਯੁਕਤ ਕਰ ਦਿੱਤਾ। ਨਾਨਕ ਨਾਮ ਲੈਵਾ ਸੰਗਤ ਦੇ ਇੱਕ ਟੋਲੇ ਨੇ ਮਸਜਿਦ 'ਤੇ ਘਾਮਨਾ ਕਰ ਦਿੱਤਾ ਅਤੇ ਦਰवेश ਨੂੰ ਮਾਰ ਦਿੱਤਾ। ਜਦੋਂ ਉਸ ਦੇ ਮਾਰਨ ਬਾਰੇ ਦਾ ਪਤਾ ਕੀਤਾ ਗਿਆ ਤਾਂ ਖੋਨਾ ਨੇ ਮਜੌਰ ਨੂੰ ਮਾਰਨਾ ਕਬੂਲ ਕਰ ਲਿਆ। ਪਤੇ ਖਨਾ ਦਾ ਕਬੂਲ ਨਾ ਵਾ ਬਾਦਸ਼ਾਹ ਨੂੰ ਪੇਜ ਦਿੱਤਾ ਗਿਆ ਇਸ ਘਟਨਾ ਨੇ ਸਾਫ ਕਰ ਦਿੱਤਾ ਕਿ ਹੁਣ ਲੋਕ ਚੁੱਪ ਨਹੀਂ ਰਹਿਣਗੇ ਗੁਰੂ ਜੀ ਵੱਲੋਂ 1973 ਈਸਵੀ ਵਿੱਚ ਮਾਲਵੇ ਦੀ ਦੂਸਰੀ ਪ੍ਰਚਾਰ ਯਾਤਰਾ ਕੀਤੀ ਜਾ ਰਹੀ ਸੀ ਜਿਸ ਦੌਰਾਨ ਧਾਰਮਿਕ ਜ਼ਬਰ ਜ਼ੁਲਮ ਦੀ ਕਬਰਾਂ ਹਟ ਕਰਕੇ ਦੂਰੋਂ ਦੂਰੋਂ ਸਿੱਖ ਗੁਰੂ ਸਾਹਿਬ ਦੇ ਦਰਸ਼ਨੋਂ ਆਉਦੇ ਤੇ ਕਈ ਵਾਰ ਸ਼ਰਧਾਲੂਆਂ ਦੀ ਭੀੜ ਹਜ਼ਾਰਾਂ ਵਿੱਚ ਵੀ ਪੁੱਜ ਜਾਂਦੀ ਔਰੰਗਜ਼ੇਬ ਦੇ ਖੁਫੀਆ ਖਬਰ ਨवीस ਬਾਦਸ਼ਾਹ ਤੱਕ ਇਨਾ ਲੋਕਾਂ ਦੇ ਮਿਲਣ ਨੂੰ ਔਰੰਗਜ਼ੇਬ ਵਿਰੁੱਧ ਬਗਾਵਤ ਦੀ ਧਿਆਨੀ ਵਜੋਂ ਪੇਸ਼ ਕਰਦੇ ਸਨ ਤੇ ਇਹ ਵੀ ਆਖਦੇ ਸਨ ਕਿ ਹਿੰਦੂ ਸੇਵ ਗੁਰੂ ਸਾਹਿਬ ਨੂੰ ਸੱਚਾ ਪਾਤਸ਼ਾਹ ਆਖ ਕੇ ਪੁਖਾਤਿਮ ਹੁੰਦੇ ਹਨ ਔਰੰਗਜ਼ੇਬ ਦੇ ਜਿਵੇਂ ਜਿਵੇਂ ਜ਼ੁਲਮ ਵਧੇ ਸਨ ਲੋਕਾਂ ਦੇ ਧੀਰਜ ਦਾ ਬੰਦ ਪਿੱਟਣ ਲੱਗਾ ਸੀ ਕਿਤੇ ਮਗਾਵਤ ਦੀਆਂ ਲਹਿਰਾਂ ਉੱਠਣ ਲੱਗੀਆਂ ਕਿਤੇ ਰੋਸ ਦੀਆਂ chingaariyan ਅੱਗ ਬਣਨ ਲੱਗੀਆਂ ਗੈਰ ਮੁਸਲਮਾਨ ਹੀ ਨਹੀਂ ਬਹੁਤ ਸਾਰੇ ਸੱਚੇ ਤੇ ਇंसाफਪੰਦ ਮੁਸਲਮਾਨ ਅਧਿਕਾਰੀ ਵੀ ਇਹ ਸਭ ਦੇਖ ਕੇ ਦੁਖੀ ਸਨ ਸਾਰੇ ਮੁਗਲ ਸਾਮਰਾਜ ਵਿੱਚ ਹੱਲਾ-ਗੱਲ ਮਚ ਗਿਆ ਪਰ ਸਭ ਤੋਂ ਵੱਡਾ ਵਿਦਰੋਹ ਸਿੱਖਾਂ ਵੱਲੋਂ ਹੋਇਆ ਉਹ ਉਹ ਅਨੇਕਾਂ ਦੇਖੇ ਦਾ ਵੱਡੀ ਕੁੜੀ ਹੋ ਗਈ ਹੈ ਸਾਡੇ ਤੇ ਉਹੀ ਵਿਦਰੋਹ ਸੀ ਜਿਸ ਨਾਲ ਮੁਗਲ ਸਾਮਰਾਜ ਦਾ ਪਤਨ ਸ਼ੁਰੂ ਇਤਿਹਾਸ ਤੋਂ ਬਾਅਦ ਜਦੋਂ ਲੋਕ ਇਕੱਠੇ ਹੋ ਕੇ ਸੱਚ ਦੇ ਰਾਹ 'ਤੇ ਖੜਨੇ ਹਨ ਤਾਂ ਸਭ ਤੋਂ ਵੱਡੀ ਬਾਤ ਚਾਹੀਦੀ ਨਿਕਲ ਜਾਂਦੀ ਹੈ